ਕਿੰਨੇ ਮੰਗੇ ਨੇ?
ਪੱਚੀ ਹਜ਼ਾਰ ਕੇ ਮਤਲਬ ਜਾਇਜ਼।
ਆ ਫੜ ਸਤਾਰਾਂ ਹਜ਼ਾਰ ਦੀ ਪਾ।
ਚੱਲ ਕੋਈ ਨਾ, ਤਾਂ ਕਿੰਨੇ ਮਰਜ਼ੀ ਲਾ ਜਾ, ਕੋਈ ਗੱਲ ਨਹੀਂ।
ਹੈਂ, ਹੋਰ ਫਿਰ ਰਾਹ ਪਾ ਦੇ ਹੁਣ ਮਾੜਾ ਜਿਹਾ।
ਸਾਰਾ ਹੀ ਸਾਹਮਣੇ ਦਾ ਦਵਾਈ ਦਵਾਈਆਂ ਉੱਥੋਂ ਲੀਲੇ ਵਾਲੇ।
ਦੱਸ ਦੇ, ਦੱਸ ਦੇ, ਮੈਨੂੰ ਪਤਾ ਲੱਗ ਗਿਆ, ਦੱਸ ਦੇ।
ਨਾ ਫਿਰ ਚੱਲ ਆਪਦੀ ਪਰੇ ਉਹਦੇ ਲੈ
ਹੂੰ ਦਸ
ਹੋਰ ਪੰਜ ਚਾਰ ਸੌ ਘੱਟ ਦੇ ਦੇ, ਪੰਜ ਸੌ ਘੱਟ ਦੇ ਦੇ ਯਾਰ।
ਪੰਜ ਸੌ ਦਾ ਨਹੀਂ ਗੱਡੀ ਚੱਲਣੀ
ਹੋਰ
ਬਾਈ। ਮੈਂ ਲੱਗਦਾ ਸਤਾਰਾਂ ਹਜ਼ਾਰ ਰੁਪਈਆ ਗੱਲ ਕਹਾਂ ਨਹੀਂ, ਗੁਪਤ ਗੁਪਤ ਗੱਲ ਕਰੀ ਜਾਂਦੇ ਨੇ। ਲੈ ਚੱਲੀ ਨਾ, ਕਦੋਂ ਮਰਜ਼ੀ ਖੋਲ ਲਿਓ।
ਕੀ ਕਹਿੰਦਾ ਬਾਈ?
ਇਹ ਕਹਿੰਦਾ ਪੰਜ ਸੌ ਘੱਟ ਦੇ ਦੇ, ਮੈਂ ਕਿਹਾ ਤੂੰ ਪੰਜ ਸੌ ਹੋਰ ਪਾ ਲੈ, ਤੂੰ ਮੇਰੇ ਕੋਲੋਂ ਪੰਜ ਸੌ ਪਾ ਯਾਰ।
ਨਹੀਂ ਬਣਦਾ
ਉਹ ਕਿੱਥੇ ਬਣੂਗਾ ਬਈ? ਇੱਕ ਜੀ ਨੇ ਮੇਟ ਯਾਰ,
ਯਾਰ। ਕਿੰਨੇ ਦੀ ਬੱਕਰੀ ਤੂੰ ਫੜ ਕੇ ਲੈ ਜਾ ਤੂੰ ਨਾ ਨਿਆਣਾ ਹੁਣ ਦਸ ਹਜ਼ਾਰ ਦੇ ਵੀ ਬੱਚੇ ਮਗਰ ਹੈ ਨਹੀਂ ਤੇਰੇ ਸਾਹਮਣੇ ਆਣਾ।
ਬੱਚੇ ਤਾਂ ਹੈਗੇ ਨੇ।
ਫੇਰ ਦਸ ਹਜ਼ਾਰ ਦੀ ਬੱਕਰੀ ਹੈ, ਤੂੰ ਆਪ ਲਾ ਲਾ ਬਾਈ।
ਕਰਦੀ ਜੀ ਹੁਣ ਖੱਬਾ ਹੱਜਾ ਰਾਇ ਰੂ ਨਹੀਂ ਕਿਸੇ ਨਾਲ ਕਰਨੀ ਹੈਗੀ।
ਨਾ ਰਹਿ ਕਰ ਲਾ ਬਾਈਆਂ ਨਾ ਕੋਈ ਨਹੀਂ ਨਹੀਂ ਕੋਈ ਗੱਲ
ਰਾਇ ਨੂੰ ਜੇ ਹਜ਼ਾਰ ਖੰਡਣਾ ਤੂੰ ਤੇਰੀ ਕੋਠੀ ਨਹੀਂ ਪੈਂਦੀ, ਉਹਨੇ ਡਿੱਗਦੀ ਨਹੀਂ ਹੈਗੀ। ਜਦੋਂ ਲੈਣੀ ਆ ਰਹੀ ਚੀਜ਼ ਕਹੋ ਜੀ ਤਾਂ ਕਹਿੰਦਾ ਬੱਕੇ ਦੇ ਪਏ ਨੇ ਬਾਈਆਂ ਨੂੰ ਮਿੰਟ ਦੋ ਲਾਏ ਨੇ।
ਹਾਂ,
ਆਹ ਠੀਕ ਹੈ ਗੱਲ।
ਇੰਨਾ ਟਾਈਮ ਤਾਂ ਲੱਗਿਆ
ਹੈਂ,
ਬਸ ਫਿਰ ਕਹਿੰਦਾ ਮਾਲ ਹੱਥ ਤੇ
ਇੱਕ ਸਾਡੇ ਇੱਕ ਜੀ ਨਵੇੜਦਾ ਹੁਣ।
ਨਿਮੇੜ ਦੇ ਯਾਰ।
ਹੈਂ, ਆ ਫੜੋ ਬੱਕਰੀ ਤੇਰੀ ਵੇਚ ਤੇ ਹੁਣ ਨਾ ਹੁਣ ਨਾ ਮੋੜੀ ਯਾਰ।
ਮੈਂ ਮੂੰਹ ਬੁੱਗਾ ਦਾ ਮੈਂ ਤੈਨੂੰ ਹਾਂ ਕਹਦੂੰ ਨਹੀਂ ਨਾ ਕਹਦੂੰ, ਕਿੱਡੀ ਗੱਲ ਹੈ ਫਿਰ।
ਇਹਦਾ ਮੇਰੀ ਮੈਂ ਗਾਹਾਂ ਲੰਘ ਜੂ ਤਾਂ ਪੂਰੇ ਵੀਹ ਹਜ਼ਾਰ ਦੀ ਬੱਕਰੀ ਵੇਚਤੀ ਯਾਰ, ਰੱਖ ਯਾਰ ਜੇ ਦੇਣੀ ਆ ਬੱਕਰੀ ਯਾਰ।
ਉਹ ਤਾਂ ਠੀਕ ਆ ਫਿਰ ਜੱਜੇ ਦਾ ਨਹੀਂ ਮਖਾ ਨਹੀਂ ਚੱਲ ਜਾਣੀ ਯਾਰ ਬੱਕਰੀ ਤੇਈ ਹਜ਼ਾਰ ਦੀ ਬੱਕਰੀ ਲੈ ਜਾ।
ਹਾਂ, ਉਹ ਯਾਰ ਤੂੰ ਕੀ ਕਰਨਾ ਯਾਰ?
ਨਹੀਂ ਚੱਲ ਕੋਈ ਨਾ ਬਾਈ, ਤੁਹਾਡੇ ਖਾਤੇ ਤੁਹਾਡੀ ਕਦਰ ਹੀ ਕਰਦਾ ਬਾਈ ਯਾਰ।
ਉਹ ਕੀ ਉਹ ਕਦੀ ਕਰਨਾ? ਉਹ ਦਿਖਾ ਦੇ, ਉਹ ਖੜ ਜਾ ਭੈਣ ਦਾ।
ਉਹ ਕੋਈ ਫੜ ਸਾਨੂੰ ਕਿਆ ਯਾਰ ਨਹੀਂ
ਪੰਜ ਸੌ ਦੇ ਵਿੱਚ ਪਏਗਾ, ਸਾਢੇ ਵੀਹ ਦੀ ਹੋ ਗਈ ਬੱਕਰੀ ਦਾ, ਰੱਖ।
ਉਹ ਨਹੀਂ ਮਖਾ
ਫੜੋ ਜੀ ਪੈਸੇ, ਸਾਢੇ ਵੀਹ ਹਜ਼ਾਰ ਰੁਪਇਆ ਬਸ। ਉਹ ਪਰਾਂ ਕਰ ਲਓ, ਉਹ ਖਾਤਾ ਵੱਜਦਾ ਯਾਰ, ਉਹ ਨਵੇਂ ਬੰਦੇ ਨੇ ਯਾਰ।
ਉਹ ਨਹੀਂ ਮਿੱਠੂ ਕੋਈ ਬਾਤ ਕਰਨਾ ਯਾਰ ਤਈ ਬੱਕੇ ਤੋਂ ਫਿਰ ਨਵੇਂ ਤਈ ਦਵਾਈਆਂ ਘੱਟ ਦੇ ਵੇਚ ਦੇ ਪੰਜ ਸੌ ਬਣਿਆ ਫਿਰ ਫਾਇਦਾ ਕੀ ਬੱਕਰੀ ਮਗਰ ਯਾਰ।
ਹੋ ਹੋ ਫਿਰ ਕਿੱਥੇ ਕਰਾਂ ਤੂੰ?
ਨਹੀਂ ਬਣੇ ਨੂੰ ਪੁੱਛ ਲੈ ਕੀ ਦਵਾਈਆਂ ਨੂੰ ਪੁੱਛ ਲੈ
ਤੇ ਮੈਂ
ਨਰਮ ਵੀ ਹੈ ਨਾ ਬੱਕਰੇ ਹੁਣ, ਬੱਚੇ ਦੂਜੇ ਵੀ ਖੜੇ ਆ।
ਆ ਤਿੰਨ ਇਕੱਠੀਆਂ ਦਵਾਈਆਂ ਨੇ ਪੁੱਛ ਲੈ।
ਉਹ ਤੂੰ ਕਿੱਥੇ ਕਹਿਣਾ ਹੁਣ
ਮੈਂ ਤੇਈ ਹਜ਼ਾਰ ਦੀ ਕਹਿ ਤੈਨੂੰ ਯਾਰ।
ਯਾਰ? ਫਿਰ ਉਹ ਵਿਚਾਰੇ ਯਾਰ ਪਹਿਲੀ ਵਾਰ ਤਾਂ ਬੱਕਰੀ ਲੈਂਦੇ ਨੇ ਯਾਰ,
ਚੱਲ ਸਾਢੇ ਪੰਜ ਲੈ ਚੱਕ ਯਾਰ, ਸਾਢੇ ਪੰਜ ਲੈ ਚੱਕ, ਸਾਢੇ ਪੰਜ ਲੈ ਚੱਕ ਚੱਕ।
ਨਹੀਂ ਬਸ ਠੀਕ ਆ, ਉਹ ਠੀਕ ਆ, ਉਹ ਬਸ ਠੀਕ ਆ।
ਕੀ ਕਰਾਂ ਯਾਰ? ਪਹਿਲੀ ਪਹਿਲੀ ਵਾਰ ਤਾਂ ਬੱਕਰੀ ਲੈਂਦੇ ਨੇ ਯਾਰ, ਉਹ
ਪਰ ਬਾਈ ਬਾਹਰ ਛੱਡੋ ਬਾਹਰ ਯਾਰ। ਨਹੀਂ ਮੋੜਦਾ ਨਹੀਂ ਤੁਹਾਨੂੰ ਯਾਰ, ਨਹੀਂ ਮੋੜਦਾ ਨਹੀਂ ਤੁਹਾਨੂੰ ਮੈਂ ਯਾਰ, ਕਿਹੜੀ ਗੱਲ ਆ
ਵਿਚਾਰਿਆਂ ਨੇ ਪਹਿਲੀ ਵਾਰੀ ਬੱਕਰੀ ਲੈਣੀ ਆ।
ਪਹਿਲੀ ਵਾਰ ਤਾਂ ਬੱਕਰੀ ਲੈਂਦੇ ਨੇ ਉਹ।
ਫਿਰ ਤੇਈ ਦਵਾਈ ਹੈ ਤੇ ਮੈਨੂੰ ਕੀ ਪਤਾ ਤੁਹਾਡਾ ਬਣਦਾ ਕੀ ਬਣਦਾ।
ਜਾਂ ਇੱਕੀ ਹਜ਼ਾਰ ਦੀ ਹੋ ਗਈ ਯਾਰ, ਰੱਖ ਲੈ।
ਉਹ ਨਹੀਂ ਨਹੀਂ ਬਸ ਠੀਕ ਆ, ਸਾਢੇ ਵੀਹ ਦੀ ਠੀਕ ਆ ਯਾਰ।
ਖੜ ਜਾ, ਇੱਕੀ ਹਜ਼ਾਰ ਮਹਿੰਗੀ ਨਹੀਂ ਲੱਗਦੀ ਇਹ। ਕੋਈ ਪੰਜ ਸੌ ਨਾ ਕੋਈ ਮੰਮ ਜਾਨ ਨਿਕਲ ਜਾਏਗੀ ਯਾਰ।
ਉਹ ਉਹਦਾ ਗੱਲ ਤੇਰੀ ਠੀਕ ਆ, ਹੁਣ ਉਹਨਾਂ ਨੂੰ ਵੀ ਆ।
ਯਾਰ ਰੱਖ ਯਾਰ, ਰੱਖ ਲੈ। ਆ ਫੜੋ ਪੈਸੇ, ਫੜੋ ਯਾਰ। ਕੋਈ ਨਹੀਂ, ਦੋ ਬੱਚੇ ਨੇ ਮਗਰ, ਤਿੰਨ ਪਸ਼ੂ ਆਉਂਦੇ ਨੇ ਯਾਰ।
ਆ ਜਲੂ ਓਏ,
ਤੇਈ ਦਵਾਈ ਕਿੰਨੀ ਦਵਾਈ ਤੇ ਆਪ
ਇੱਕੀ ਹਜ਼ਾਰ ਬਾਈ,
ਉਹ ਬੱਕਰਾ ਬੰਨੇ
ਚਲਾ ਲਾ।
ਜੇ ਫੜੋ, ਜੇ ਮਨ ਹੋਇਆ ਤਾਂ ਪੈਸੇ ਦਿਓ,
ਰੱਸੀ ਨਾਲ ਹੀ ਆ।
ਆਪਾਂ ਇਹ ਧੱਕੇ ਦਾ ਗ੍ਰਹਿਣ ਕਿਸੇ ਦਾ ਲਾਉਣਾ ਹੈਗਾ ਬਾਈ।
ਆਹ ਠੀਕ ਹੈ ਗੱਲ।
ਆਹ ਦੇਖ, ਦੋ ਬੱਚੇ ਨੇ, ਬੱਚੇ ਪਾਲਣਗੇ ਵਧੀਆ।
ਦੇਖੋ ਬੱਕਰੀ ਜਿਹੜਾ
ਬੱਕਰੀ ਵੀ ਠੀਕ ਹੈਗੀ, ਦੋ ਮਗਰ ਬੱਚੇ ਵੀ ਵਧੀਆ ਨੇ।
ਲੈ ਪੰਜ ਸੌ ਫੜ ਲਾ ਕਿਹੜੇ ਦਾ ਬਾਈ ਯਾਰ। ਨਹੀਂ ਨਹੀਂ ਆਇਆ ਨਹੀਂ ਯਾਰ, ਤੂੰ ਉਹਨਾਂ ਦਾ ਬਾਈ ਤੇਰਾ ਦਾ ਤਾਂ ਹੱਕ ਆ ਫੜਾਈ ਫਿਰ ਵਿੱਚ ਫੜਾ ਬਾਈ ਉਹਨਾਂ ਨਾਲ ਕਿਹੜੀ ਗੱਲ ਆ, ਭੁਲੇਖਾ ਪਾਉਣ ਦਾ।
ਸਾਡੀ ਪੰਜ ਸੌ ਨਹੀਂ ਛੱਡ ਕੇ ਜਾਂਦੇ। ਨਾ ਨਾ, ਉਹਨਾਂ ਦਾ ਸਹੀ ਆ ਤਾਂ ਕੋਈ ਨਾ ਨਾ ਫੜ, ਮੈਂ ਕਿਉਂ ਫੜੂੰਗਾ?
ਓਏ ਨਹੀਂ ਮੈਂ ਤਾਂ ਫੜਾਉਣ ਦਾ ਹੱਕ ਆ ਨਾ ਆਪਣਾ, ਪੰਜ ਸੌ ਦਾ ਹੱਕ ਆ ਫੜਾਉਣ ਦਾ।
ਮੈਂ ਤਾਂ ਬਾਅਦ ਦੀਆਂ ਗੱਲਾਂ ਨੇ ਮੇਰੇ ਤਾਂ। ਇਹਦਾ
ਜਾਂ ਇੱਧਰ ਬੰਨ ਦੇ, ਟੰਬੇ ਨਾ ਬੰਨ ਦੇ, ਤਾਰ
ਆਈ ਨਾ ਵੰਡ ਟੰਮੇ ਨਾ ਯਾਰ।
ਕੀ ਹੋ ਗਿਆ?
ਨਾਲ।
ਛੁੱਟ ਗਈ ਲੱਤ ਦੇ।
ਹਾਂ ਲੈ ਫੜ।
ਕੋਈ ਰੱਖ ਛੁੱਟੀ ਮੈਨੂੰ ਫੜਾ। ਕੀ ਪਤਾ ਇਹ ਫਿਰ ਲਾੜੀ ਬਣ ਮੇਰੇ ਨਾਲ। ਛੁੱਟੀ ਬਿਨਾਂ ਕੀ ਬਣਦਾ ਭੈਣ ਦਾ?
ਲੈ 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 ਕਿਉਂ ਮੈਂ ਰੂੜੇ ਕਾ ਇਹ
ਕਿਆ ਦੇਖ ਲੈ। ਹਾਂ।
ਇਹ ਸੁੱਤੇ ਰੰਗ ਲੱਗਦਾ ਇਹ ਉਹ ਬੁੜਾ ਜਿਹਾ ਉਹ ਲੀਲੀ ਪੱਗ ਵਾਲਾ।
ਕਿਹੜਾ? ਚਾਚਾ।
ਲੋ ਬਈ, ਆ ਬੱਕਰੀ ਦਾ ਸੌਦਾ ਹੋਇਆ।
ਇਹ ਤਾਂ ਮੇਰੇ ਵੱਡੇ ਸੋਹਾਂ ਹਨਾ, ਚਾਚੀ ਮੇਰਾ ਲੱਗਿਆ ਭੈਣ ਦੇ।
ਕਿਉਂ ਵਿੱਚ ਰੋਕ ਦੇਣਾ ਸੀ?
ਹੂੰ ਕਾਫੀ ਆ ਚਾਚਾ ਲੱਗਦਾ ਵੱਡੇ ਸੋਹਾਂ ਹੈ।
ਵਿੱਚ ਹੀ ਦੇ ਦੇ। ਤਾਂ ਹੀ ਪੁੱਛਿਆ ਮੈਂ।
ਹੂੰ ਇਹ ਬਸਿਆ ਮਾ ਕੀ ਆ ਭੈਣ ਦਾ ਕਿਤੇ ਗਾਲ ਗੂਲੀ ਨਿਕਲ ਜੇ। ਲੈ ਬਈ।
ਕਿਹੜਾ ਦੇ ਰਮੀ ਨੂੰ ਬਣਾ ਦੇ
ਕੋਈ ਨਾ।
ਲਓ ਜੀ ਪ੍ਰਧਾਨ ਜੀ, ਇੱਕ ਦੋ ਤਿੰਨ ਚਾਰ ਪੰਜ ਛੇ
ਅੱਗੋਂ ਤੱਕ ਮੈਂ ਬਈ ਫੇਰ।
ਉਹਦੀ ਪੌੜੀ ਹੈ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ।
ਠੀਕ ਹੈ ਜੀ।
ਮੈਂ ਤਾਂ ਮੈਂ ਛੋੜ ਕਰ
ਠੀਕ ਹੈ, ਥੋੜਾ ਲਿਖਾਈ ਕਰੂ ਇਹ ਲਿਖਾਈ ਦੀ ਹੈ ਜੇ ਸੌ ਤੂੰ ਰੱਖ ਲੋ।
ਇੱਕੀ ਹਜ਼ਾਰ ਦੀ ਬੱਕਰੀ ਹੋ ਗਈ ਬਾਈ, ਦਿਖਾਉਣਾ ਤੁਹਾਨੂੰ ਬੱਕਰੀ।
ਨਾ ਲਿਖਾਈ
ਆ ਬੱਕਰੀ ਕੱਢੀ ਮਾਰੇ ਮਾੜੀ
ਆਹੀ ਆ ਨਾ।
ਹਾਂ ਹਾਂ, ਆ ਬੱਚੇ ਲਾ ਲਾ, ਚੰਗਾ ਲਾ, ਚੰਗਾਉਣੇ ਬੱਚੇ ਚੰਗਾਉਣੇ।
ਕਰ ਲਈ। ਹਾਂ, ਹੁਣ ਛੱਡ ਲਾ। ਬਾਈ, ਆ ਬੱਕਰੀ ਦਾ ਸੌਦਾ ਹੋਇਆ। ਬੱਚੇ ਕਿੰਨੇ ਮੰਗ ਰਹੇ ਤੇ ਜੀ?
ਦੋ ਦੋ
ਦੋ ਆ ਵੀਰੇ, ਦੋ ਆ।
ਦੋ ਆ ਵੀਰੇ, ਪੱਠਾ ਨੇ ਦੋ।
ਲੈ ਤੈਨੂੰ ਇੱਕ ਵਾਰ ਬੋਲ ਕੇ ਬੋਲ ਦੇ।
ਆ ਕਾ ਕਾਲੀ ਬੱਟ ਫੜ ਲੈ ਬਾਈ।
ਕੋਈ ਨਹੀਂ
ਲੋ ਬਈ, ਦੋ ਬੱਚੇ ਨੇ ਇਹਦੇ ਮਗਰ।
ਮੰਗ ਲੈ।
ਵੀ ਕੀ ਹੁਣ ਇੱਥੇ ਚਾਰਨ ਵਾਲੇ ਬੰਦੇ ਕੋਲ।
ਰਾਜੂ ਵੀ ਆਪੀ ਕਰੇ ਕਰੇ ਨਾ ਕਰੇ ਯਾਰ, ਆਪਾਂ ਇਹਨੂੰ ਦੇ ਦੇਣੀ ਯਾਰ।
ਹਾਂ ਹਾਂ ਬਈ ਇੱਥੇ
ਯਾਰ ਪੱਕਾ ਮੈਂ ਤੂੰ ਤਾਂ ਦਸ ਵੀ ਝਾਕਾਂ ਦਸ ਵੀ ਇਹ ਲੈ ਕੇ ਮਰ ਜੂ, ਫਾਹ ਲੈ ਲੂ।
ਫਿਰ ਆਏ ਆ ਭਰਾਵਾ ਯਾਰ, ਆਉਂਦਾ ਵੀ ਕੀ ਆ।
ਜੇ ਮੈਂ ਤੂੰ ਛੱਤ ਲਾਉਂਦਾ ਫਿਰ ਅੱਠ ਦੀ ਫਿਰ ਬਣਦੀ।
ਉਹ ਨਹੀਂ ਚਾਚਾ ਯਾਰ, ਹੁਣ
ਬੱਚੇ ਨੇ ਜੀ ਬੱਕਰੀਆਂ ਹੁਣ ਮਿਲਦੀਆਂ ਨੇ।
ਨਹੀਂ ਨਹੀਂ, ਮੈਂ ਕਿਹਾ ਦੇਖੋ, ਉਹ ਸੱਤ ਹਜ਼ਾਰ ਦੀ ਵੇਖ ਪੱਠ ਥੋੜੀ ਜਿਹੀ ਐਡੀ।
ਉਹ ਵੀਰੇ ਗੱਲ ਸੁਣ, ਪਤਾ ਇੱਕ ਮੈਂ ਸੱਚੀ ਗੱਲ ਦੱਸਾਂ ਹਨਾ, ਜੇ ਮਗਰ ਬੱਚਾ ਹੁੰਦਾ ਆਪਾਂ ਉਹ ਉਸੇ ਹਿਸਾਬ ਨਾਲ ਆਪਾਂ ਰੇਟ ਕੀਤਾ।
ਉਹ ਭਾਜੀ ਹੁਣ ਪਤਾ ਕਿ ਮੈਂ ਗੁੱਸਾ ਨਾ ਕਰੀ, ਹੁਣ ਲੱਗਣਾ ਇਹਦਾ ਵੱਢਣ ਵਾਲਾ ਮੁੱਲ ਆ, ਵੱਢਣ ਵਾਲਾ ਮੁੱਲ ਲੱਗਣਾ।
ਉਹਨੇ ਮੈਂ ਗੁੱਸਾ ਕਾਹਦੇ ਕਰਨਾ?
ਗੁੱਸਾ ਨਾ ਕਰੀ, ਭਾਵੇਂ ਜੋ ਮਰਜ਼ੀ ਨੂੰ ਪੁੱਛ ਲਾ।
ਹੂੰ
ਜੇ ਸੱਤ ਘੰਟਾ ਹੋਰ ਰੋਕ ਲੈ, ਜੇ ਬਾਅਦ ਚ ਅਸੀਂ ਪ- ਚੱਲ ਜਾਂਦੇ, ਬਾਅਦ ਚ ਆ ਜਾਂਦੇ ਆ। ਵੱਢਣ ਵਾਲਾ ਮੁੱਲ ਲੱਗਣਾ, ਉਸ ਮੁੱਲ ਜਾਣੀ ਆ।
ਉਹ ਯਾਰ ਉਹ ਤਾਂ ਇਹਦੇ ਚ ਕੋਈ ਹੋਰ ਨੁਕਸ ਨਹੀਂ, ਧਾਰਾ ਮਾਰ ਕੇ ਦੇਖ ਲੈ, ਜਿਹਦਾ ਨੁਕਸ ਆਏ ਮੋੜ ਕੇ
ਅਸੀਂ ਰੱਖ ਐਵੇਂ ਇਹਨਾਂ ਦੀ ਅਸੀਂ ਅਸੀਂ ਘਰੇ ਰੱਖਣੀ ਆ,
ਉਹ ਯਾਰ ਘਰੇ
ਲੈ ਜਾਂਗੇ ਯਾਰ।
ਅਸੀਂ ਕਿਹੜਾ ਬ- ਅਸੀਂ ਕਿਹੜਾ ਜਾਨ ਮਾਰਨੀ, ਅਸੀਂ ਘਰੇ ਰੱਖਣੀ ਆ।
ਨਾ ਘਰੇ ਪਾਲ ਲੂ ਯਾਰ।
ਚੱਲ ਸੌਦਾ ਕਰੋ ਯਾਰ, ਕਾਹਨੂੰ ਕਰੀ ਜਾਂਦੇ?
ਉਹਦਾ ਫੇਰ ਹੀ ਉਹ
ਤੂੰ ਬਈ ਮੈਂ ਤਾਂ ਇਹਨੂੰ ਦੱਸਤਾ ਵੀ ਮੈਂ ਪੱਕਾ ਮੁੱਲ ਲਾ ਲਾ ਭਰਾਵਾ, ਆਪਾਂ ਤੂੰ ਨਾਲ ਆ।
ਕਿੰਨੇ ਕਹਿੰਦਾ ਤੂੰ ਯਾਰ?
ਤੂੰ ਦੱਸ ਦੇ, ਮੈਂ ਤਾਂ ਤੈਨੂੰ ਦੱਸਤਾ।
ਤੂੰ ਤਾਂ ਫੀਲਡ ਕਿੰਨੇ ਦੀ ਹੈ?
ਚਾਰ ਹਜ਼ਾਰ ਘੱਟ ਦੇ ਦੇ ਯਾਰ।
ਤੂੰ ਪੰਜ ਸੌ ਹੋਰ ਪਾ।
ਉਹ ਤਾਂ ਯਾਰ ਕਸਾਈਆਂ ਜੀਆਂ ਗੱਲ ਲੱਗ ਗਿਆ ਚਾਚਾ ਹੁਣ।
ਕਿੰਨੇ ਲਾਤੇ ਤੈਂ?
ਸਾਢੇ ਅੱਠ ਹਜ਼ਾਰ ਰੁਪਏ ਲਾ ਦੇ
ਤੂੰ ਅੱਗੇ ਵੀ ਯਾਰ ਸੌਦਾ ਕੀਤਾ ਕੀਤਾ ਹੀ ਆ, ਤੂੰ ਕਿਹੜਾ ਨਵਾਂ।
ਬਈ ਤੇਰੇ ਫੱਟਾ ਪੱਟ ਯਾਰ, ਕਿਤੇ ਐਂ ਨਾ ਕਹਦੀ ਵੀ ਮੈਨੂੰ ਮਾੜੀ ਦੀ ਬਾਤ ਹੁਣ ਤੂੰ ਦੇਖ ਯਾਰ।
ਮੈਂ ਤਾਂ ਲਊਂਗਾ ਭਾਈ, ਆਦੀ ਮੈਂ ਤਾਂ ਲਊਂਗਾ, ਕਦੇ ਹੋਰ ਨਾ ਕਰ ਦਿਓ।
ਕਿੰਨੀ ਲਏਂਗਾ ਮੈਨੂੰ ਦੱਸ ਦੀ ਫਿਰ, ਇਹਨਾਂ ਨਾ ਮੈਨੂੰ ਮਾਰ ਦੇਵੇ।
ਜੇ ਜਿਹੇ ਸਭ ਕੋਈ ਲਊਂ ਜਾਂ ਤੇਰੀ ਬੱਕਰੀ ਵਿਕਦੀ ਵੀਹ ਪੱਚੀ ਹਜ਼ਾਰ ਦੀ, ਫਿਰ ਪੰਜ ਸੌ ਲੈਂਦਾ।
ਹਾਂ ਹਾਂ,
ਹੁਣ ਵੀ ਬੱਕਰੀ ਦੇ ਵੀ ਘੱਟ ਵਿਕਦੀ, ਦੋ ਸੌ ਰੁਪਏ ਲਊਂ।
ਉਹ ਤਾਂ ਫਿਰ ਆਪਾਂ ਪਤਾ ਆਪਾਂ ਨੂੰ ਵੀ।
ਉਹ ਜਿਹੇ ਪਸ਼ੂ ਵਿਕੇ ਫਿਰ ਉਸ ਹਿਸਾਬ ਨਾਲ
ਉਹ ਨਹੀਂ ਯਾਰ ਪਤਾ ਚਾਚਾ, ਅੱਗੇ ਤੇਰੇ ਨਾਲ ਕਰਦੇ ਨਹੀਂ ਹੈਗੇ ਤੂੰ ਹੁਣ।
ਹੁਣ ਦੋ ਸੌ ਦੇ ਦੀ, ਦੋ ਸੌ ਇਹ ਦੇ ਦਾਂਗੇ।
ਹਾਂ
ਫੜ ਆ, ਫੜ ਫੜ ਹੈ ਆ, ਫੜ ਫੜ ਲੈ ਯਾਰ, ਤੇ ਪੂਰੇ ਨੌ ਦੀ ਰੱਖੇ ਰੱਖਦੇ ਆ।
ਤੂੰ ਮੈਨੂੰ ਮੈਨੂੰ ਦੱਸ ਦੇ ਮੂੰਹ ਤੋਂ। ਮੂੰਹ ਚ ਫੜ ਲਾ। ਨਹੀਂ ਯਾਰ ਤੂੰ ਚਾਹੇ ਮੈਂ ਨਹੀਂ ਯਾਰ, ਪੱਕਾ ਮੁੱਲ ਲਾ। ਤੂੰ ਤਾਂ ਹੁਣ ਉਹੀ ਗੱਲ ਪੰਜ ਪੰਜ ਉਹ ਪੰਜ ਪੰਜ ਸੌ ਪਾਉਣ ਲੱਗ ਗਿਆ ਤੂੰ ਤਾਂ ਯਾਰ ਚਾਚਾ ਯਾਰ।
ਪੱਕਾ ਕਿੰਨਾ ਲਾਵਾਂ? ਉਹ ਫਿਰ ਯਾਰ ਕਿਵੇਂ ਹੁਣ ਗਾਹਕ ਨੂੰ ਮਾਰਦੀ ਯਾਰ,
ਉਹ ਯਾਰ ਮੈਂ ਵੀ ਲੱਖ ਥੋੜਾ ਮੰਗਿਆ ਚਾਚਾ, ਮੈਂ ਵੀ ਜਾਇਜ਼ ਹੀ ਤੈਨੂੰ ਮੈਂ ਕਹਿਤਾ ਮੈਂ।
ਇਹਦੇ ਕਿੰਨੇ ਦੇਖ ਲੈ
ਉਹ ਯਾਰ ਪੰਜ ਪੰਜ ਛੇ ਛੇ ਹਜ਼ਾਰ ਦੇ ਮੇਮਣੇ ਮਿਲਦੇ ਨੇ ਕਿਤੇ, ਲੋਕ ਸਾਲ ਸਾਢੇ ਸਾਲ ਮੱਥਾ ਮਾਰੀ ਜਾਂਦੇ ਆ। ਇਹਨੂੰ ਕਰਮ ਵਾਲੀ ਨੂੰ ਜਦ ਮਰਜ਼ੀ ਲਵਾ ਲਈ ਭਾਦੋਂ ਦੇ ਵਿੱਚ, ਇਹਦੇ ਕਿਹੜਾ ਕੋਈ ਨੁਕਸ ਆ?
ਨਾ। ਹੁਣ ਤਾਂ ਦੇਣੀ ਚੱਲ ਕੋਈ ਨੀ, ਨੁਕਸ ਹੋਵੇ ਨਾ ਹੋਵੇ, ਗਾਹਾਂ ਦਾ ਕਰਮ ਨੇ ਯਾਰ, ਐਨੀ ਹੈ ਹੈ ਨਾ ਲੈ
ਜੇ ਨੁਕਸ ਹੋਇਆ ਮੇਰੇ ਘਰੇ ਆ ਕੇ ਬੰਨ੍ਹਦੀ। ਹਾਂ ਹਾਂ, ਨਹੀਂ ਨਹੀਂ ਆਪਾਂ ਤੇਰੇ ਨਾਲ ਗੱਲ ਕਰਦੇ ਆ।
ਗਾਹਾਂ ਖਰਾ ਕੀ ਕੁਛ ਹੋ ਜੇ।
ਉਹ ਉਹ ਤਾਂ
ਤੂੰ ਦੇਣੀ ਕਿੰਨੇ ਦੇਣੀ ਯਾਰ?
ਤੂੰ ਯਾਰ ਸਹੀ ਮੁੱਲ ਲਾ ਦੇ, ਆਪਾਂ ਤੈਨੂੰ ਆਪਾਂ ਆਮ ਵੀ ਭਰ ਦਾਂਗੇ।
ਨਹੀਂ ਤੂੰ ਦੱਸ ਦੇ ਯਾਰ।
ਮੈਂ ਤੈਨੂੰ ਦੱਸਤਾ ਵੀ ਪਹਿਲਾਂ ਹਜ਼ਾਰ ਘੱਟ ਦੇ ਦੇ ਯਾਰ ਤੈਨੂੰ ਮੈਂ ਹੋਰ ਤੈਨੂੰ ਕੀ ਕਿਹਾ।
ਲੈ ਫੜਾ ਨਹੀਂ ਕਰ ਲਈ ਯਾਰ, ਦਸ ਦੀ ਹੋ ਗਈ ਯਾਰ।
ਲੈ ਯਾਰ
ਦੇ ਦੇ ਬਈ ਯਾਰ,
ਚੱਲ ਠੀਕ।
ਆ ਜਾ ਓਏ, ਆ ਜਾ ਓ ਉੱਲੂ।
ਆ ਜਾ ਬਈ। ਆਹ ਪੱਠ ਪੂਰਾ ਦਸ ਹਜ਼ਾਰ ਦਾ।
ਇਹਨੂੰ ਦੇ ਦੇ ਦਸ ਹਜ਼ਾਰ ਰੁਪਇਆ,
ਪੱਠ ਦੇਖ ਸਕਦੇ ਹੋ, ਪੂਰੀ ਵਧੀਆ ਪੱਠ ਆ, ਚੈੱਕ ਕਰ ਸਕਦੇ ਹੋ।
ਇਹਨੂੰ ਦਸ ਹਜ਼ਾਰ ਰੁਪਇਆ ਦੇ। ਇਹ ਕਾਹਦਾ?
ਦਸ ਹਜ਼ਾਰ ਦੀ ਹੋ ਗਈ
ਠੀਕ ਆ।
ਅੱਛਾ
ਬਈ ਆ ਪੱਠ।
ਤੇ ਲਿਖਾਈ ਭਾਜੀ ਨੇ ਕਰਾਉਣੀ ਆ।
ਉਹ ਨਾ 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 ਆਹ ਇਹ ਗੱਲ ਉਹ ਉਹਨੂੰ ਪਤਾ ਸਾਰਾ ਕੁਝ।
ਉਹ ਖੜ, ਪਹਿਲਾਂ ਪਹਿਲਾਂ ਪੈਸੇ ਪਹਿਲਾਂ ਪੈਸੇ ਦੇ, ਪਹਿਲਾਂ ਪੈਸੇ ਦੇ ਯਾਰ, ਕੋਈ ਗੱਲ ਨਹੀਂ, ਲਿਖਾਈ ਤਾਂ ਹੋ ਜੀ ਯਾਰ।
ਉਹਦਾ ਤੂੰ ਤਾਂ ਸੌ ਰੁਪਏ ਵਿੱਚ ਯਾਰ ਉਹੀ ਗੱਲਾਂ ਕਰਨ ਲੱਗ ਗਿਆ।
ਆ ਸੌ ਸੌ ਮੋਹ ਪੰਜ ਸੌ ਕਿੱਥੇ ਹੈ?
ਉਹਦਾ ਆਹ ਤੇ ਮੇਰੇ ਕੋਲ ਆ ਗਿਆ।
ਇਹ ਇੱਧਰ ਪਾ।
ਇੱਕ ਮਿੰਟ ਆ ਉਰੇ
ਹਾਂ ਤੁਸੀਂ ਪੱਠੀ ਕਿੰਨੇ ਵੇਚਣੀ ਆ ਉਹ?
ਹੈ
ਤੂੰ ਕਿੰਨੇ ਦੇਣੀ ਆ?
ਲਓ ਬਈ ਚਾਚੇ ਸਦੀਕ
ਤੂੰ ਵੀ ਨਿਬੇੜ ਲੈ,
ਹੈ
ਨੇ ਕਰਾਤਾ ਸੌਦਾ।
ਤੂੰ ਵੀ ਨਿਬੇੜ ਲੈ ਹੁਣ, ਬੰਦੇ ਮੁਕਤੀ ਨੇ।
ਕਿਵੇਂ ਲੱਗਿਆ ਸੌਦਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਨਹੀਂ, ਉਹ ਬੜੀ ਪੱਠ ਦੀ ਗੱਲ ਕਰ
ਹਾਂ
ਪੱਠ ਹੋ ਗਈ ਪੂਰੀ ਦਸ ਹਜ਼ਾਰ ਦੀ।
ਇਹ ਤਾਂ ਦੇਖ ਲੈ ਕਿੰਨੇ ਦੀ ਹੈ, ਤੇਰੇ ਸਾਹਮਣੇ ਹੀ ਆ।
ਨਹੀਂ ਸਭ ਨੂੰ ਮੈਨੂੰ ਮੈਨੂੰ ਦੱਸੋ ਜੀ ਕਿੰਨੇ ਦੇ ਵਿੱਚ ਵੇਚਣੇ ਆ ਕੋਈ ਫੇਰ ਗੱਲ ਹੋਊ। ਇਹ ਵਿਚਾਰਾ ਵੀ ਪਾ ਬੂਲ ਕੇ ਵਧੀਆ ਬਣਦੀ ਆ ਵਿਚਾਰੀ ਯਾਰ।
ਨੁਕਸ ਕੋਈ ਨਹੀਂ ਹੈਗਾ ਚਾਚਾ।
ਨਹੀਂ ਵੱਢਣ ਬੁੱਢਣ ਦਾ ਯਾਰ, ਇਹਨੇ ਪਾਲਣੇ ਯਾਰ, ਦੋ ਤਿੰਨ ਲੱਗਦੀ ਇਹਨੂੰ।
ਆ ਵੀ ਵਿੱਚ ਪਾ ਲਾ ਪੰਜ।
ਦੋ ਤਿੰਨ
ਉਹ ਜਦ ਸੌਦਾ ਹੁੰਦਾ ਸੀ ਉਦੋਂ ਦਾ ਲੱਗਾ।
ਰੁਕ ਜਾ, ਮੈਂ ਖੋਲਦਾ
ਚਾਰ
ਉਰੇ ਲਿਆ ਪੱਠ ਪੱਠ ਮੜੀ।
ਪੰਜ
ਇੱਥੇ ਲਿਆ।
ਲਓ ਬਈ ਆਹ ਪੱਠ ਦਾ ਸੌਦਾ ਹੋਇਆਗਾ, ਦੇਖ ਸਕਦੇ ਹੋ
ਛੇ ਸੱਤ ਅੱਠ ਨੌ
ਪੂਰਾ ਦਸ ਹਜ਼ਾਰ।
ਇਹ ਤਾਂ ਮੂੰਹ ਤੋਂ ਪੱਕੀ ਨਿਸ਼ਾਨੀ ਹੈ।
ਦਸ।
ਹਾਂਜੀ, ਕੋਈ ਦੱਸ ਹੋ ਗਿਆ, ਠੀਕ ਹੈ। ਚਲੋ ਜੀ, ਹੁਣ ਲਿਖਾਈ ਤੇ ਚਲੋ।
ਆ ਜਾਓ।
ਵਧੀਆ ਜਿਹੜੀ ਕਾਕਾ ਇਹ ਤੇ ਗੱਲ ਹੁੰਦੇ ਕੋ ਵੀ
ਹਾਂ।
ਉਹ ਤਾਂ ਵਜਨ ਦਾ ਵੀ ਨਹੀਂ ਇੰਨਾ ਮੁੱਲ, ਵਜਨ ਦਾ ਦੇਖ ਲੈ ਤੂੰ ਆਪ।
ਕਹਿੰਦਾ ਗਾਹ ਬੰਦਾ ਕਿੰਨੇ ਮਰਜ਼ੀ ਲੈ ਲਾ ਤਾਂ
ਸਿੱਧੀ ਕਾ ਘੰਟਾ ਕੋ ਜਾਂ ਮਿਲ ਜਾਣੀ, ਆ ਜਾ।
ਕਿੰਨੇ ਮਰਜ਼ੀ ਲੈ ਦੇ, ਫੜ ਲਾ ਪੈਸੇ,
ਕਿੰਨੇ ਲੈਣੇ? ਘੰਟਾ ਵੀ ਇੱਕ ਘੰਟਾ ਟਾਈਮ
ਲਓ ਬਾਈ,
ਦੇਖ ਕੇ ਲਾ ਦੇ ਕੋਈ।
ਫੜ ਲਾ ਪੈਸੇ।
ਤੀਹ ਹਜ਼ਾਰ ਰੁਪਏ ਮੰਗਿਆ ਸੀ ਸਦੀਕ ਨੇ, ਪੰਦਰਾਂ
ਥੋੜੇ ਆ ਬਈ।
ਉਰੇ ਆ, ਉਰੇ ਆ,
ਹਜ਼ਾਰ ਰੁਪਏ ਲਾਤਾ। ਬੱਕਰਾ ਦੇਖੋ ਬਾਈ।
ਸਹੀ ਕਰਕੇ ਫੜਾ, ਇਹੀ ਲੈਣੇ ਭੈਣ ਤੂੰ ਫੜਾ ਦੀ ਲੱਖ, ਮੈਂ ਉਨੀ ਵੇਚ ਦੂੰ। ਕੱਢ ਲੈ ਸਹੀ ਗੁਰੂ।
ਕਿੰਨੇ ਨੂੰ? ਕਰਾ ਹੈ ਹੀ ਨਵਾਂ ਤਾਂ ਜਮਾ।
ਤੈਨੂੰ ਮਾਰਦਾ ਤਾਂ ਹੈਗਾ, ਕਿਤੇ ਮਾਰਿਆ ਮੈਂ?
ਪਲਿਆ ਪਲਾਇਆ ਮਿਲਦਾ, ਉਹਨੂੰ ਪਾਲੇਗਾ।
ਹੁਣੇ ਚਾਰ ਦੰਦ ਹੋਇਆ ਹਜੇ, ਤਿੰਨ ਹੀ ਹੋਏ ਹਜੇ ਤਾਂ।
ਉਹ ਬੱਕਰਾ ਸਾਫ ਆ ਯਾਰ, ਭੈਣ ਦਾ ਯਾਰ, ਕਿਸੇ ਵਿਆਹ ਬੋਲ ਚੱਕ
ਹਲੇ ਤਾਂ ਵਧਣਗੀਆਂ ਨੇ ਬਾਈ, ਕੌਣ ਵਹਿਮ ਕਰੀ ਜਾਂਦਾ।
ਤਿੰਨ ਚਾਰ ਇੰਚ ਵਧੂ ਹਜੇ।
ਬੰਦਾ ਕਹਿ ਕੇ ਜਾਂਦਾ, ਭਕਾਈ ਨਹੀਂ ਮਾਰਦਾ। ਆ ਫੜ, ਮੈਂ ਆਦੀ ਮੈਂ ਲਾਗ ਲਊਂਗਾ ਬਾਈ।
ਉਹਨੇ ਦੱਸ ਦੱਸ ਦੋ ਦੱਸ
ਉਰੇ ਉਰੇ ਆ ਜਾ। ਆ ਨਾ ਡੱਕਣਾ ਤੋੜਾ ਮਾੜੇ ਹੁੰਦੇ ਤੱਕ ਤੋੜੇ। ਮੈਂ ਤਾਂ ਪੰਜ ਸੌ ਰੁਪਏ ਲਊਂਗਾ ਕਹਿ ਕੇ।
ਦੱਸ ਦੋ ਦੱਸ।
ਬੰਦਾ ਚੱਲਦਾ ਹੁਣ ਮੇਲੇ ਘਟ ਗਏ। ਅ ਹੱਥ ਮੀਚਲਾ ਬਸ, ਲਾਲਾ ਮੱਥੇ ਨਾਲ, ਲਾਲਾ ਮੱਥੇ ਨਾਲ,
ਨਹੀਂ, ਫੇਰ ਵੀ ਦੱਸ ਦੇ।
ਤੈਨੂੰ ਪਿੰਡ ਫ੍ਰੀ ਲੈ ਜੂ।
ਹਾਂ, ਗਵਾਂਢੂ ਹੀ ਆ ਤੇਰੇ, ਫੇਰ ਵੀ ਦੱਸ ਦੇ ਕੋਈ ਨਾ।
ਲਾਲਾ ਮੱਥੇ ਨਾਲ। ਨਾ ਮੈਂ ਮੈਂ ਤਾਂ ਜੇ ਸਗਾ ਭਾਈ ਹੋਵੇ, ਮੈਂ ਕਿਹਾ ਸਗੇ ਭਾਈ
ਬਰਨਾਲਾ ਜੀ।
ਬਸ ਦੇਖ ਕੇ ਲਾ ਦੇ ਤੂੰ।
ਨੂੰ, ਸਗੇ ਭਾਈ ਨੂੰ ਬਖਸ਼ ਦੇ ਕੇ। ਲਾਲਾ ਮੱਥੇ ਨਾਲ, ਲਾਲਾ ਮੱਥੇ ਨਾਲ ਵੇਚਦਾ ਮੈਂ ਬੱਕਰਾ, ਲਾਲਾ ਮੱਥੇ ਨਾਲ, ਲਾਲਾ ਲਾਲਾ ਸੋਲਾਂ ਹਜ਼ਾਰ ਦਾ ਬੱਕਰਾ ਵੇਚਤਾ ਯਾਰ।
ਸਹੀ ਦੱਸ ਦੇ, ਸਹੀ ਦੱਸ ਦੇ, ਕੋਈ ਨਾ ਲਾ ਲੂੰ ਮੈਂ। ਤੂੰ ਦੱਸ ਤਾਂ ਸਹੀ, ਕੋਈ ਨਾ। ਨਹੀਂ, ਸੋਲਾਂ ਦਾ
ਉਹ ਨਹੀਂ ਸਦੀਕ ਹੋਣਾ ਭਾਈ।
ਨਹੀਂ ਹੋਣਾ ਨਾ।
ਨਹੀਂ, ਫੇਰ ਨਹੀਂ ਹੋਣਾ।
ਆਇਆ ਹਾਕਾ ਮਾਰ ਦੇ ਚਾਚਾ ਆਇਆ।
ਲਾ ਤਾਂ ਦੇ।
ਨਹੀਂ ਤਾਂ ਅਗਲਾ ਦਬਾਉ ਨਹੀਂ ਨਹੀਂ ਉਹਦੇ ਰਹਿਣ
ਐ ਨੂੰ ਇਧਰ ਨੂੰ
ਇਧਰੋਂ ਹੀ ਫਿਰੇ ਸਾਈਡ।
ਇਹ ਤੁਰਦਾ ਕਿਉਂ ਨੀ? ਛੱਤ ਪੈਦੂ ਕੱਢ ਇਹਨੂੰ ਹੋ ਕੀ ਗਿਆ?
ਚੱਕਦਾ ਗਾ ਕੰਮ ਤਾਂ ਇਹ ਕਿਤੇ ਕੁੜਿਆਂ ਕੁੜਿਆਂ ਨੇ ਬੱਕਰੀਆਂ 'ਚ ਬੱਚੀ ਰਹਿੰਦਾ।
ਮਾ ਮਾਲ ਦਾ ਬੱਕਰਾ।
ਮਾਲ ਦਾ ਮਾਲ ਦੇ ਨਾਲ ਜਾਂਦਾ ਹੈ।
ਆ ਬੱਕਰੇ ਲਵਾਈਆਂ ਮਾੜਾ ਜਿਹਾ ਹੋਰ ਪੈ ਗਿਆ ਮਾੜਾ ਢਿੱਲਾ।
ਐ ਤਾਂ ਚੱਲ ਬੱਕਰੇ ਦਾ।